ਕੀ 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 ਸੋ ਅੱਜ ਗਰਦਾਸਪੁਰ ਸ਼ਹਿਰ ਵਾਸਤੇ ਇੱਕ ਹੋਰ ਪੈਰ ਕਦਮ ਜਿਹੜਾ ਵਾਦਾ ਪੰਜਾਬ ਦੇ ਲੋਕਾਂ ਨਾਲ ਸਾਡੇ ਉਮੀਦ ਪ੍ਰਧਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕੀਤਾ ਸੀਗਾ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਮਿਆਰੀ ਸਿਹਤ ਸੇਵਾਵਾਂ ਮੈਂ ਸਸਤੀਆਂ ਤੇ ਫ੍ਰੀ ਸੇਵਾ ਜਿਹੜੀਆਂ ਨੇ ਉਹ ਦਵਾਂਗੇ ਅੱਜ ਉਸ ਲੜੀ ਦੇ ਵਿੱਚ ਇੱਕ ਹੋਰ ਆਮ ਆਦਮੀ ਕਲੀਨਿਕ ਦੀ ਕੰਸਟ੍ਰਕਸ਼ਨ ਨਵੇਂ ਬਸਟਾਨ ਦੇ ਵਿੱਚ ਸ਼ੁਰੂ ਕੀਤੀ ਆ ਔਰ ਮੈਨੂੰ ਆਸ ਆ ਤੇ 15 ਅਗਸਤ ਤੱਕ ਇਹ ਤਿਆਰ ਹੋ ਜਾਊਗਾ ਔਰ ਇਹਦੇ ਵਿੱਚ ਤਕਰੀਬਨ 100 ਤਰ੍ਹਾਂ ਦੀਆਂ ਦਵਾਈਆਂ ਫ੍ਰੀ ਤੇ 46 ਤਰ੍ਹਾਂ ਦੇ ਟੈਸਟ ਜਿਹੜੇ ਨੇ ਫ੍ਰੀ ਹੋਣਗੇ ਔਰ ਇਹ ਬੱਸ ਸਟੈਂਡ ਦੇ ਵਿੱਚ ਆਮ ਆਦਮੀ ਕਲੀਨਿਕ ਬਣਾਉਣ ਦਾ ਮਕਸਦ ਇਹ ਆ ਕਿ ਤੁਸੀਂ ਦੇਖ ਰਹੇ ਹੋ ਇਹ ਇੰਟਰ ਸਟੇਟ ਬੱਸ ਸਟੈਂਡ ਆ ਔਰ ਇੱਥੇ ਜਿਹੜੀ ਫੁੱਟਫਾਲ ਆ ਜਿਹੜੇ ਲੋਕ ਇੱਥੇ ਆਉਂਦੇ ਨੇ ਉਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਉਂਦੇ ਨੇ ਔਰ ਉਹਦੇ ਨਾਲ ਸਾਡੇ ਮੁਲਾਜ਼ਮ ਨੇ ਜਿਹੜੇ ਬੱਸਸ ਨੂੰ ਚਲਾ ਰਹੇ ਨੇ ਕੰਡਕਟਰਸ ਨੇ ਹੋਰ ਇਹ ਤੇ ਵਪਾਰ ਕਰਨ ਵਾਲੇ ਲੋਕ ਨੇ ਸੋ ਜੇ ਕਿਤੇ ਕਿਸੇ ਨੂੰ ਲੋਡ ਪਵੇ ਪਰਮਾਤਮਾ ਬਖਸ਼ ਤੇ ਬਿਮਾਰੀ ਆਵੇ ਵੀ ਨਾ ਦਵਾਈ ਦੀ ਲੋੜ ਹੀ ਨਾ ਪਵੇ ਪਰ ਜੇ ਪੈ ਜਾਵੇ ਤੇ ਫੇਰ ਹੁਣ ਬਸਟੈਂਡ ਦੇ ਵਿੱਚ ਹੀ ਤੁਹਾਨੂੰ ਫ੍ਰੀ ਜਿਹੜੀ ਦਵਾਈ ਔਰ ਟੈਸਟ ਜਿਹੜੇ ਨੇ ਉਪਲਬਧ ਹੋਣਗੇ ਇਹਦੇ ਨਾਲ ਸਾਡੇ ਸ਼ਹਿਰ ਦੀ ਬਹੁਤ ਕੌਸ਼ ਕਲੋਨੀ ਆ ਜਿਹਦੇ ਆਪਾਂ ਸਕੀਮ ਨੰਬਰ 7 ਕਹਿੰਦੇ ਆ ਜਿਹਦੇ ਨੁਮਾਇੰਦੇ ਅੱਜ ਇੱਥੇ ਤੁਸੀਂ ਦੇਖ ਰਹੇ ਹੋ ਖੜੇ ਨੇ ਇਹਨਾਂ ਨੂੰ ਵੀ ਬਹੁਤ ਵੱਡਾ ਫਾਇਦਾ ਹੋਣ ਜਾ ਰਿਹਾ ਕਿਉਂਕਿ ਸਾਰੀ ਜਿੰਨੀ ਇੱਥੇ ਵੱਸੋ 7 ਨੰਬਰ ਸਕੀਮ ਦੇ ਵਿੱਚ ਆ ਗਈ ਆ ਔਰ ਉਹਦੇ ਸਾਹਮਣੇ ਦੇਖੋ ਪਾਸਟਾਡ ਦੇ ਇੱਧਰ ਵੱਸੋ ਆ ਇੱਧਰ ਵਾਈਟ ਹਾਊਸ ਆ ਇੱਧਰ ਦੇ ਪਾਸੇ ਸਰਤਾਜ ਜੀ ਸਾਰੇ ਮੁਹੱਲੇ ਡਿਵੈਲਪ ਹੋ ਜਦੇ ਨੇ ਤੋਂ ਸਾਰਿਆਂ ਨੂੰ ਇਹ ਜਿਹੜਾ ਆਮ ਆਦਮੀ ਕਲੀਨਿਕ ਆ ਉਹ ਕੇਟਰ ਕਰੂਗਾ ਸੋ ਮੈਨੂੰ ਅੱਜ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਜਿਹੜੇ ਜਿਹੜੀ ਗਰੰਟੀ ਜਿਹੜੇ ਜਿਹੜੇ ਵਾਦੇ ਆਮ ਆਦਮੀ ਪਾਰਟੀ ਦੀ ਸਰਕਾਰਾਂ ਨੇ ਕੀਤੇ ਸੀਗੇ ਅੱਜ ਪਰਮੇਸ਼ਵਰ ਦੀ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਇੱਕ ਗਰੰਟੀ ਜਿਹੜੀ ਆ ਪੂਰੀ ਹੋ ਰਹੀ ਆ ਔਰ ਮੈਂ ਪਹਿਲਾਂ ਵੀ ਕਿਹਾ ਸੀ ਵੀ ਗਰਦਾਸਪੁਰ ਦੇ ਵਿੱਚ ਆਪਾਂ 7 ਨਵੇਂ ਸ਼ਹਿਰ ਦੇ ਵਿੱਚ ਆਮ ਆਦਮੀ ਕਲੀਨਿਕ ਖੋਲਣ ਜਾ ਰਹੇ ਆ ਚਾਰੋਂ ਦਾ ਕੰਮ ਜਿਹੜਾ ਸੀਗਾ ਪਿਛਲੇ ਦਿਨਾਂ ਤੋਂ ਸ਼ੁਰੂ ਕਰਾ ਦਿੱਤਾ ਸੀ ਪੰਜਵਾਂ ਆ ਸ਼ੁਰੂ ਹੋ ਗਿਆ ਛੇਵਾਂ ਸਾਡਾ ਮੰਨਣਾ ਕਿ ਡਿਸਟ੍ਰਿਕਟ ਕੋਰਟ ਕੰਪਲੈਕਸ ਜਿੱਥੇ ਲੋਕ ਬਹੁਤ ਕਿਸਾਂ ਦੀ ਪੇਰਵਾਹੀ ਕਰਨ ਲਈ ਆਉਂਦੇ ਨੇ ਉਹ ਉੱਥੇ ਖੋਲ੍ਹਿਆ ਜਾਵੇ ਇੱਕ ਸਾਡਾ ਬਾਬੋਵਾਲ ਪਿੰਡ ਆ ਕਿਤੇ ਬਹੁਤ ਆਰਥਿਕ ਤੌਰ ਤੇ ਗਰੀਬ ਲੋਕ ਨੇ ਆਰਥਿਕ ਤੌਰ ਤੇ ਕਮਜ਼ੋਰ ਨੇ ਮਿਹਨਤੀ ਨੇ ਉਹਨਾਂ ਵਾਸਤੇ ਵੀ ਇਹ ਸਹੂਲਤ ਜਿਹੜੀ ਆ ਉਹ ਦਿੱਤੀ ਜਾਵੇ ਸੋ ਤਕਰੀਬਨ ਸਾਡੇ ਜ਼ਿਲ੍ਹੇ ਦੇ ਵਿੱਚ 62 ਆਮ ਆਦਮੀ ਕਲੀਨਿਕ ਚੱਲ ਰਹੇ ਨੇ ਔਰ ਪਿਛਲੇ ਦਿਨਾਂ ਦੀ ਜੇ ਫਿਗਰਸ ਵੇਖ ਲਈਏ ਤੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਉਥੋਂ ਸ਼ਫਾ ਲਈਆ ਸੋ ਮੇਰੇ ਨਾਲ ਅੱਜ asmmo ਡਾਕਟਰ ਅਨਕੁਰ ਜੀ ਆਏ ਨੇ ਔਰ ਇਹ ਜਿਹੜਾ ਕੰਮ ਹੈਗਾ ਇਹ ਮੰਡੀਕਰਨ ਬੋਰਡ ਕਰ ਰਿਆ ਮੇਰੇ ਨਾਲ ਸਾਡੇ ਐਗਜ਼ੀਕਟਿਵ ਇੰਜੀਨੀਅਰ ਜਿਹਨਾਂ ਕੋਲ ਅੱਜਕੱਲ ਐਸ.ਡੀ.ਆਪ ਬਾਬਰ ਅ즈ਮੀ ਨੇ ਸਾਬ ਬਲਦੇਵ ਸਿੰਘ ਜੀ ਨੇ ਅਸ਼ੋਕ ਜੀ ਐਸ.ਡੀ.ਓ ਨੇ ਸੋ ਉਹਨਾਂ ਨੇ ਅੱਜ ਮੰਡੀਕਰਨ ਬੋਰਡ ਵੱਲੋਂ ਇਹ ਕੰਮ ਸ਼ੁਰੂ ਕਰਾਇਆ ਸੋ ਮੈਂ ਬੇਨਤੀ ਕਰੂੰਗਾ ਅਫਸਰ ਸਹਿਬਾਨ ਨੂੰ ਕਿ ਇਹਦਾ ਕੰਮ ਬਿਹਾਰੀ ਹੋਵੇ ਜੀ ਵਧੀਆ ਹੋਵੇ ਤੇ ਟਾਈਮ ਦੇ ਵਿੱਚ ਇਹਨੂੰ ਕੰਪਲੀਟ ਕੀਤਾ ਜਾਵੇ ਸੋ ਇਹੋ ਹੀ ਮੇਰੀ ਅਪੀਲ ਇਹ ਜਿਹੜੀ ਐਗਜ਼ੀਕਿਊਟਿੰਗ ਏਜੰਸੀ ਆ ਉਹਨਾਂ ਨੂੰ ਵੀ ਇਹ ਆ ਵੀ ਕਿਉਂਕਿ ਇਹ ਲੰਬਾ ਸਮਾਂ ਚੱਲਣਾ ਇਹਦੇ ਵਿੱਚ ਬਕਾਇਦਾ ਵੇਟਿੰਗ ਹਾਲ ਹੋਏਗਾ ਡਾਕਟਰਜ਼ ਰੂਮ ਹੋਏਗਾ ਫਾਰਮੇਸੀ ਰੂਮ ਹੋਏਗਾ ਇਹਦੇ ਏਅਰ ਕੰਡੀਸ਼ਨਿੰਗ ਲੱਗਣਗੇ ਵਧੀਆ ਫਰਨੀਚਰ ਹੋਏਗਾ ਪਾਣੀ ਜਿਹੜਾ ਉਹ ਆਰਓ ਦੇ ਥਰੂ ਦਿੱਤਾ ਜਾਊਗਾ ਸੋ ਸਾਰੀਆਂ ਫੈਸਿਲਿਟੀਆਂ ਜਿਹੜੀਆਂ ਨੇ ਆਮ ਆਦਮੀ ਕਲੀਨਿਕ ਦੇ ਵਿੱਚ ਹੋਣ ਗਿਆ ਸੋ ਮੈਨੂੰ ਅੱਜ ਦੱਸਦਿਆਂ ਖੁਸ਼ੀ ਆ ਕਿ ਉਹ ਜਗ੍ਹਾ ਜਿੱਥੇ ਹਰ ਇੱਕ ਆਮ ਬੰਦੇ ਦਾ ਪੈਰ ਪੈਂਦਾ ਅੱਜ ਉੱਥੇ ਵੀ ਭਗਵੰਤ ਮਾਨ ਜੀ ਦੀ ਮਿਹਰ ਦੇ ਨਾਲ ਕਿਰਪਾ ਦੇ ਨਾਲ ਉਹਨਾਂ ਨੂੰ ਸਿਹਤ ਸੇਵਾਵਾਂ ਵਾ ਮ ਜੜੀਆਂ ਨੇ ਮਿਲੰਜੇਰੀਆਂ ਨੇ ਦਿਲ ਦੀਆਂ ਕਰਾਈਆਂ ਤੋਂ ਆਪਣੇ ਇਲਾਕੇ ਵੱਲੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਡਾਕਟਰ ਬਲਬੀਰ ਸਿੰਘ ਜੀ ਜਿਹੜਾ ਸਾਡੇ ਹੈਲਥ ਮਿਨਿਸਟਰ ਨੇ ਉਹਨਾਂ ਦਾ ਔਰ ਸਾਡੇ ਜਿਹੜੇ ਨੈਸ਼ਨਲ ਕੌਮੀ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ ਰਵਿੰਦਰ ਕੇਦਰੀ ਵੱਲ ਜੀ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਗਰਦਾਸਪੁਰ ਦੇ ਵਿੱਚ ਸਿਹਤ ਸੇਵਾਵਾਂ ਦੀ ਕੋਈ ਕਸਰ ਨਹੀਂ ਛੱਡੀ ਔਰ ਸਾਡਾ ਗਰਦਾਸਪੁਰ ਇੱਕ ਮੋਢੀ ਇਲਾਕਾ ਬਣ ਗਿਆ ਜਿੱਥੇ ਸਿਹਤ ਸੇਵਾਵਾਂ ਦੀ ਗੱਲ ਆ ਔਰ ਦਵਾਈ ਮਿਲ ਰਹੀਆਂ ਨੇ ਫ੍ਰੀ ਮਿਲ ਰਹੀਆਂ ਨੇ ਸਾਰੇ ਤਰ੍ਹਾਂ ਦੇ ਟੈਸਟ ਦੇ ਦਵਾਈਆਂ ਟੋਟਲੀ ਫ੍ਰੀ ਕਰਦੇ ਹੋਏ ਲੋਕਾਂ ਨੂੰ ਇੱਕ ਬਹੁਤ ਵੱਡੀ ਰਾਹਤ ਮਿਲੀ